ਭੇਡ ਚਾਲ। ਦੋਸਤੋ, ਆਪਣੇ ਨਾ ਕਹਿੰਦੇ ਭੇਡ ਚਾਲ ਆ ਜਿਹੜੀ ਬਹੁਤ ਜ਼ਿਆਦਾ ਚੱਲਦੀ ਹੈ ਇਹ। ਜਿਵੇਂ ਹੁਣ ਇੱਕ ਤੁਹਾਨੂੰ ਗੱਲ ਸੁਣਾਉਣਾ ਭੇਡ ਚਾਲ ਦੀ। ਕਿਤੇ ਲੋਕ ਨਾ, ਜਗ੍ਹਾ ਸੀ ਕੋਈ, ਲੋਕ ਮੱਥਾ ਟੇਕ ਰਹੇ ਸੀ। ਚਲ ਮੈਂ ਨਾਂ ਨਹੀਂ ਲਊਂਗਾ ਵੀ ਕਾਹਦੀ ਜਗ੍ਹਾ ਸੀ। ਉੱਥੇ ਲਾਈਨ ਬਹੁਤ ਲੰਬੀ ਲੱਗੀ ਹੋਈ ਸੀਗੀ। ਇੱਕ ਬੰਦੇ ਨੂੰ ਇੰਨੀ ਕਾਹਲ, ਇੱਕ ਤਾਂ ਬਹੁਤ ਦੂਰੋਂ ਚੱਲ ਕੇ ਆਇਆ ਬੰਦਾ, ਮੱਥਾ ਵੀ ਜ਼ਰੂਰ ਟੇਕਣਾ ਸੀ ਉਹਨੇ। ਉਹਦੇ ਮਨ ਵਿੱਚ ਕੋਈ ਇਹੋ ਜਿਹੀ ਸੁੱਖ ਸੁੱਖੀ ਹੋਊ ਕੋਈ ਵੀ ਜਲਦੀ ਕਾਹਲ ਵੀ ਬੜੀ ਉਹਦੇ ਮਨ ਦੇ ਵਿੱਚ। ਉਹਨੇ ਆਖਿਆ ਵੀ ਐਂ ਤਾਂ ਫਿਰ ਇਹ ਆਪਣਾ ਸਾਰਾ ਦਿਹਾੜੀ ਲੰਘ ਜੂਗੀ ਜੇ ਆਪਾਂ ਲਾਈਨ 'ਚ ਲੱਗ ਗਏ। ਉਹਨੇ ਦਿਮਾਗ ਨਾਲ ਇੱਕ ਨਾ ਚੀਜ਼ ਸੋਚੀ। ਉੱਥੇ ਕੋਲੇ ਨੇੜੇ ਖੋਤਾ ਖੜ੍ਹਾ ਸੀਗਾ, ਉਹ ਪੁਚਕਾਰ ਕੇ ਹੌਲੀ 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 ਉਹਨੂੰ ਕਿਵੇਂ ਨਾ ਕਿਵੇਂ ਇੱਧਰ ਸਾਈਡ 'ਤੇ ਲੈ ਆਇਆ, ਨੇੜੇ ਲੈ ਆਇਆ ਜਾਣੀ ਵੀ ਲੋਕ ਮੇਰੇ ਕੰਨੀ ਦੇਖਣ। ਅਤੇ ਉਹਨੇ ਕੀ ਕਰਿਆ, ਖੋਤੇ ਦਾ ਇੱਕ ਵਾਲ ਪੱਟ ਲਿਆ। ਜਦੋਂ ਵਾਲ ਪੱਟ ਕੇ ਭਾਈ ਉੱਤੋਂ ਦੀ ਚੁਹਾ ਚੁਹੂ ਕੇ ਵੀ ਲੋਕ ਦੇਖੀ ਜਾਣ ਵੀ ਕੀ ਕਰੀ ਜਾਂਦਾ ਇਹ। ਉਹਨੂੰ ਵਾਲ ਨਾ, ਉਹਨੂੰ ਅੱਗ ਲਾ ਤੀ ਸਾਈਡ 'ਤੇ, ਕਿਵੇਂ ਨਾ ਕਿਵੇਂ ਕੁਛ ਇਕੱਠਾ ਕਰਕੇ ਮਚਾ ਤਾ। ਉੱਥੇ ਮੱਥਾ ਟੇਕ ਕੇ ਜਦੋਂ ਜਾਣ ਲੱਗਿਆ, ਲੋਕ ਇੱਧਰ ਨੂੰ ਹੋ ਗਏ ਸਾਰੇ ਵੀ ਆਹ ਕੀ ਗੱਲ ਬਣ ਗਈ, ਵੀ ਇਹ ਕੀ ਆ। ਉਹ ਕਹਿੰਦਾ ਵੀ ਇਹ ਚੀਜ਼ ਪਰੰਪਰਾ ਚੱਲਦੀ ਆ ਰਹੀ ਆ ਵੀ ਇਹ ਖੋਤੇ ਦਾ ਇੱਕ ਵਾਲ ਪੱਟ ਕੇ ਆਪਾਂ ਜਿਹੜੀਆਂ ਆਪਾਂ ਮਤਲਬ ਮੈਂ ਉਹ ਕੀਤਾ, ਅਗਨੀ ਨੂੰ ਭੇਂਟ ਕੀਤਾ, ਵੀ ਮੇਰੀਆਂ ਸਾਰੀਆਂ ਇੱਛਾਵਾਂ ਜੋ ਮੈਂ ਮੰਗੀਆਂ ਸੀਗੀਆਂ ਮੇਰੀਆਂ ਪੂਰੀਆਂ ਹੋ ਜਾਣਗੀਆਂ, ਮੈਂ ਇੱਥੇ ਹੁਣ ਲਾਹ ਕੇ ਜਾਊਂਗਾ। ਉਹ ਭਾਈ ਲੋਕ ਦੁਨੀਆ ਬਸ ਉਹੀ ਭੇਡ ਚਾਲ ਵਾਲੀ ਗੱਲ ਆ ਗਈ। ਦੁਨੀਆ ਉੱਧਰ ਨੂੰ ਤੁਰ ਪਈ, ਲਾਈਨ ਉੱਧਰੋਂ ਖਾਲੀ ਹੋਣੀ ਸ਼ੁਰੂ ਹੋ ਗਈ ਅਤੇ ਇੱਧਰੋਂ ਖੋਤਾ ਇਹਨਾਂ ਨੇ ਲੋਕਾਂ ਨੇ ਪੱਟ ਪੱਟ ਵਾਲ ਗੰਜਾ ਕਰਤਾ, ਉੱਧਰੋਂ ਜਾ ਕੇ ਮੱਥਾ ਟੇਕ ਆਇਆ ਪਰਲੇ ਪਾਸੇ ਜਾ ਕੇ। ਇਹਨੂੰ ਕਹਿੰਦੇ ਆ ਭੇਡ ਚਾਲ। ਚਲੋ ਵੈਸੇ ਜਿਹੜੇ ਦੋਸਤ ਇਸ ਗੱਲ ਨੂੰ ਸਮਝ ਗਏ ਹੋਣਗੇ ਸ਼ਾਇਦ, ਜਿਨ੍ਹਾਂ ਨੇ ਸਮਝਣਾ, ਅਤੇ ਨਹੀਂ ਤਾਂ ਵੈਸੇ ਦੁਨੀਆਦਾਰੀ ਚੱਲਦੀ ਹੀ ਰਹਿਣੀ ਹੈ, ਇਹ ਭੇਡ ਚਾਲ ਵੀ ਚੱਲਦੀ ਰਹਿਣੀ ਹੈ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ, ਰੱਬ ਰਾਖਾ।